ਮਾਚੀਵਾੜਾ ਸਾਹਿਬ ਦੇ ਨੇੜੇਲੇ ਪਿੰਡ ਲੋਹਾਰੀਆ ਵਿਖੇ ਪੁਰਾਣੀ ਨੰਜਸ ਦੇ ਕਾਰਜ ਨੇ ਕੁਝ ਨੌਜਵਾਨਾਂ ਨੇ ਤੇਜ਼ਦਾਰ ਹਥਿਆਰਾਂ ਦਾ ਹਮਲਾ ਕਰਕੇ ਪਿਓ ਪੁੱਤ ਨੂੰ ਜ਼ਖਮੀ ਕਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਪੁੱਤਰ ਜਗਦੀਪ ਸਿੰਘ ਤੇ ਉਸ ਦਾ ਪਿਤਾ ਮਲਕੀਤ ਸਿੰਘ ਜ਼ਖਮੀ ਨੇ ਜੋ ਕਿ ਇਸ ਵੇਲੇ ਸਮਰਾਲਾ ਹਸਪਤਾਲ ਜੇਰੇ ਇਲਾਜ ਨੇ ਦਮਲਕੀਤ ਸਿੰਘ ਨੇ ਦੱਸਿਆ ਕਿ ਦੁਪਹਿਰ ਆਪਣੀ ਪਤਨੀ ਦੇ ਨਾਮ ਮਨਰੇਗਾ ਯੋਜਨਾ ਦੇ ਤਹਿਤ ਪਿੰਡ ਦੇ ਵਿੱਚ ਮਜ਼ਦੂਰੀ ਕਰ ਰਹੇ ਸਨ ਤੇ ਉਹਨਾਂ ਦਾ ਪੁੱਤਰ ਜਗਦੀਪ ਸਿੰਘ ਉਹਨਾਂ ਨੂੰ ਚਾਹ ਦੇਣ ਆਇਆ ਇਸੇ ਦੌਰਾਨ ਇੱਕ ਗੱਡੀ ਤੇ ਸਵਾਰ ਹੋ ਕੇ ਆਏ 6 ਨੌਜਵਾਨ ਜਿਨ੍ਹਾਂ ਨੇ ਆਉਂਦਿਆ ਸਾਰ ਹੀ ਉਹਨਾਂ ਦੇ ਪੁੱਤਰ ਦੇ ਤੇਜ਼ਦਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਦੋਂ ਆਪਣੇ ਪੁੱਤਰ ਨੂੰ ਬਚਾਉਣ ਦੇ ਲਈ ਗਏ ਨੇ ਤਾਂ ਉਹਨਾਂ ਤੇ ਵੀ ਵਾਰ ਕੀਤੇ ਗਏ ਨੇ ਤੇ ਉਹਨਾਂ ਦੀ ਬਾਤ ਤੇ ਵੀ ਕਾਫੀ ਸੱਟਾਂ ਆਈਆਂ ਨੇ ਮਲਕੀਤ ਸਿੰਘ ਮੁਤਾਬਕ ਕਿ ਗੱਡੀ ਦੇ ਵਿੱਚ ਸਵਾਰ ਜਿਹੜੇ ਲੋਕ ਨੇ ਉਸ ਦੇ ਪੁੱਤਰ ਨੂੰ ਧੱਕੇ ਦੇ ਨਾਲ ਅਗਵਾ ਕਰਕੇ ਲੈ ਗਏ ਤੇ ਉਸ ਦੀ ਵੀਡੀਓ ਬਣਾ ਕੇ ਪਿੰਡ ਦੇ ਬਾਹਰ ਸੁੱਟ ਦਿੱਤਾ ਗਿਆ ਤੇ ਮਲਕੀ ਸਿੰਘ ਮੁਤਾਬਕ حملہ آور ਨੌਜਵਾਨਾਂ DNA ਉਸ ਦੇ ਪੁੱਤ ਦੀ ਪੁਰਾਣੀ ਰੰਜਸ਼ ਸੀ ਤੇ ਉਹਨਾਂ ਨੇ ਗੱਡੀ ਦੇ ਵਿੱਚ ਅਗਵਾ ਕਰਨ ਤੋਂ ਬਾਅਦ ਉਸ ਦੀ ਵੀਡੀਓ ਬਣਾਈ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ ਵਿੜਤ ਪਰਿਵਾਰ ਇਸ ਮਾਮਲੇ ਦੇ ਵਿੱਚ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ ਅੱਜ ਕੀ ਨਾਮ ਹੱਸੋਤਾ ਮੇਰਾ ਨਾਮ ਮਲਕੀ ਸਿੰਘ ਆ ਜੀ ਪਿੰਡ ਕਿਹੜਾ ਪਿੰਡ ਲੋਹਾਰੀਆਂ ਜੀ ਕੀ ਮਾਮਲਾ ਜੀ ਇਹ ਸਾਰਾ ਮਾਮਲਾ ਤੁਹਾਨੂੰ ਦੱਸਾਂ ਜੀ ਇਹਨਾਂ ਨੇ ਪਹਿਲਾਂ ਕੋਕਾ ਵੱਡਾ ਸੀਗਾ ਲੋਹਾਰੀਆਂ ਦਾ ਨਾਮ ਧਾਰੀ ਇਹ ਮੇਰਾ ਬੇਟਾ ਤੇ ਫੌਜੀ ਉਹ ਚਲ ਕੇ ਦਾਖਲ ਕਰਾਉਣਾ ਲੁਧਿਆਣਾ ਉਹ ਪੋਲੋ ਚ ਪਾਦੀ ਗੜੇ ਚ ਉਹ ਕਹਿੰਦੇ ਵੀ ਹਾਂ ਹਾਂ ਅਸਤਾ ਕਹਿੰਦੇ ਮਾਰਿਆ ਸੀਗਾ ਵੱਡ ਕੇ ਸਿੱਟਾ ਜੀ ਤੂੰ ਕਿਉਂ ਦਾਖਲ ਕਰਾਉਂਗੇ ਉਹ ਕਿਉਂ ਵੱਡੇ ਗਿਆ ਸੀ ਕੀ ਪਤਾ ਨਹੀਂ ਉਹਦੀ ਹੋਊਗੀ ਉਹਨਾਂ ਦੀ ਗਵਾਣ ਮਤੈ ਸਾਡਾ ਮੈਂ ਤਾਂ ਨਜਾਸ਼ੀਆਂ ਚੋਂ ਉਹ ਜੀ ਮਿਦਾਨ ਨੇ ਹਾਂ ਸਰ ਠੀਕ ਹੈ ਤੇ ਉਹ ਕਹਿੰਦਾ ਵੀ ਤੂੰ ਕਿਉਂ ਗਿਆ ਨਾਲ ਹਾਂਜੀ ਇੱਥੋਂ ਪੰਗਾ ਪੰਦਾ ਪੰਦਾ ਦਵਾਰਾ ਉਹਨੇ ਪਹਿਲਾਂ ਹੱਥ ਵੜਤਾ ਦਾਂ ਕਰਪਾਨ ਮਾਰ ਕੇ ਫਿਰ ਵੀ ਕੰਪਲੀਟ ਪੇ ਪਰਚਾ ਚੱਲਦਾ ਹਾਂਜੀ ਤਿੰਨ ਦਿਨ ਹੋ ਗਏ ਨੂੰ ਵੇੜੇ ਮਾਰਦੇ ਨੂੰ ਛੇ-ਛੇ ਮੁੰਡੇ ਲੈ ਗਏ ਮੋਟਰਸ਼ੈੱਲ ਤੇ ਅੱਜ ਜੀ ਸਰ ਗੱਡੀ ਜੀ ਗਿਆ ਸਵਣ ਦੀ ਗੱਡੀ ਆ ਮੰਡਾ ਦਾ ਮੰਡਰ ਮਮਾਰਕ ਪਰ ਪੈਂਦਾ ਗੱਡੀ ਜੀ ਫੜੋਗੀ ਸਰ ਮੁੰਡਾ ਹੀ ਫੜੋ ਗਿਆ ਤੇ ਅੱਜ ਪੂਰਾ ਮੱਥੇ ਗਏ ਨੇ ਅਸੀਂ ਮੈਂ ਤੇ ਮੇਰੀ ਵਾਈਫ ਨਰੇਗਾਜ ਕੰਮ ਕਰਦੇ ਹਾਂ ਇਹ ਕਹਿੰਦਾ ਮੈਂ ਕਹਿੰਦਾ ਡੈਲੀ ਪੁਸ਼ਾ ਵੀ ਚਾਹਦਾ ਨਹੀਂ ਪੀਣੀ ਚਾਹ ਵੀ ਨਹੀਂ ਇਹਨੂੰ ਸਕੂਲ ਦੇ ਮੋੜ ਤੇ ਭਜਾ ਕੇ ਛੱਪੜ ਦੇ ਉੱਪਰ ਤੇ ਘਮਾ ਕੇ ਮਾਤਰਾ ਨਹੀਂ ਕੋਈ ਲੈ ਕੇ ਸਿੱਟਿਆ ਨੇ ਅੱਛਾ ਹਾਂਜੀ ਉੱਥੇ ਵੱਡੇ ਜੀ ਨੂੰ ਉਹ ਤੇ ਲੈ ਚੱਕ ਲਗੇ ਨੂੰ ਹਾਂ ਚੱਕ ਕੇ ਲੈ ਕੇ ਗਏ ਗੱਡੀ ਗੱਡੀ ਹਾਂਜੀ ਗੱਡੀ ਚੱਟੀ ਗੱਡੀ ਆ ਜੀ ਮੈਂ ਨੰਬਰ ਭੁੱਲ ਗਿਆ ਮੈਨੂੰ ਐਸਐਸ ਸਾਹਿਬ ਪੁੱਛੇ ਰਹੇ ਸੀਗੇ ਮੈਂ ਨੰਬਰ ਭੁੱਲ ਗਿਆ ਸਰ ਤੇ ਜਦੋਂ ਮੈਂ ਨਾ ਇਹਦੇ ਲੱਗਾ ਸਰਚ ਮਾਰਨ ਖੰਡਾ ਮੈਂ ਸਰ ਆ ਬਾਹ ਮੋਰੇ ਕਰਤੀ ਜਦੋਂ ਮੈਂ ਬਾਹ ਮੋਰੇ ਕਰੀ ਆ ਜਦੋਂ ਮੇਰੇ ਬਾਹਦੇ ਨੇ ਖੰਡਾ ਮਾਰ ਆ ਬਾਹ ਜੀ ਮੇਰੀ ਸਰ ਜਮੇ ਕਰੇ ਕੋਈ ਵੀ ਆ ਮੱਛਰ ਸਾਹਿਬ ਨੇ ਮੈਨੂੰ ਰੈਫਰ ਕਰਾਇਆ ਵਸ ਮਨਣਾ ਇਹ ਕੌਣ ਸੀ ਬੰਦੇ ਜੀ ਨਾ ਦਲਾਵਰ ਸਿੰਘ ਆ ਜੀ ਸਰ ਜੀ ਦਲਾਵਰ ਸਿੰਘ ਸਵਰਨ ਸਿੰਘ ਤਿੰਨ ਮੁੰਡੇ ਕਟਾਲ ਦੇ ਆ ਜੀ ਇੱਕ ਮਾਰਤਾ ਜੀ ਮੱਚੜਦਾ ਉਹਦਾ ਨਹੀਂ ਤੁਸੀਂ ਕਿਉਂ ਕਿਉਂ ਤੁਹਾਡਾ ਨੰਬਰ ਟੱਕ ਵਟਸਐਪ ਕਿਉਂ ਕੀ ਸਰ ਜੀ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੀ ਉਹ ਕਹਿੰਦੇ ਵੀ ਹਾਂ ਤੁਸੀਂ ਹਕੂਕਾ ਦਾਖਲ ਕਿਉਂ ਕਰਾਇਆ ਕੂਕੇ ਦਾ ਨਾਲ ਕਿਉਂ ਕੀ ਪਤਾ ਨਹੀਂ ਜੀ ਹੁਣਾਂ ਨੂੰ ਪਤਾ ਹੋਊਗਾ ਤੁਸੀਂ ਕਰੇ ਰੱਖ ਲਓ ਹਾਂ ਜੀ ਚਲੋ ਜੇ ਹੁਣ ਗਵਾਂਢੀ ਆ ਕੋਈ ਜਾਂ ਸਾਡਾ ਦਾ ਗਵਾਂਢੀ ਹੈ ਨਹੀਂ ਚਲੋ ਜੇ ਹੁਣ ਬੰਦਾ ਕੋਈ ਮਾਰਦਾ ਹੋਊਗਾ ਜਾਂ ਮਰਦਾ ਹੋਊਗਾ ਉਹ ਚੱਕ ਕੇ ਆਪਾਂ ਦੱਸਦਾ ਕਰਾਉਣੀ ਹੈ ਨਾ ਟੁਕਾ ਕੋਣੋ ਟੁਕਾ ਬਿੱਟੂ ਆ ਜੀ ਕਿੰਨੇ ਬੰਦੇ ਸੀ ਤੁਹਾਨੂੰ ਵੱਟੋ ਕਰਨ ਵਾਲੇ ਇਹ ਜੀ 6-7 ਜਣੇ ਸੀ ਆਦੇ ਵਿੱਚ ਸੀਗੇ ਹਾਂ ਜੀ ਗੱਡੀ 'ਚ ਚੱਟੀ ਗੱਡੀ ਆ ਜੀ ਨਾ ਨੰਬਰ ਹੀ ਮੈਂ ਜਾਣਦਾ ਚੱਟੀ ਗੱਡੀ ਆ ਜੀ ਤਿਰਪਾਨਾ ਤੇ ਖੰਡੇ ਕੋਚ ਜੀ ਤੁਹਾਡੇ ਬੇਟੇ ਦਾ ਕੀ ਨਾਮ ਜੀ ਜੀ ਮੇਰਾ ਨਾਮ ਜਗਦੀਪ ਸਿੰਘ ਆ ਜੀ ਸਰ ਇਹਦੇ ਦਾ ਹਾਂਜੀ ਉਹਦਾ ਨੰਬਰ ਤਾਂ ਹਾਂਜੀ ਹਾਂਜੀ ਉਹਦੇ ਨਾਲ ਇਹ ਨਿਊਮਰਲ ਉਹਦੀ ਉਮਰ ਮੇਰੇ ਸਾਨੂੰ ਹੋ ਗਈ 24 25 ਸਾਲ ਦੀ ਆਹੀ ਆ ਜ ਸਾਹਮਣੇ ਤੇ ਬਿਆਹ ਹੈ ਮੈਂ ਦਾ ਨਹੀਂ ਬਿਆਹ ਨਹੀਂ ਹੋਇਆ ਅਜੇ ਨਹੀਂ ਪੁਲਿਸ ਨੂੰ ਦਲਾਹ ਦੇਦੀਆਂ ਪੁਲਿਸ ਹਾਂਜੀ ਪੁਲਿਸ ਸਾਹਿਬ ਸਾਰੇ ਗਏ ਨੇ ਪੁਲਸ ਵਾਲੇ ਮੌਕਾ ਦੇਸ਼ ਆਈ ਨਹੀਂ ਜੀ ਸਰ ਕੋਈ ਬੋਲ ਰਿਹਾ ਤੂੰ ਵੀ ਆ ਨਾ ਹਾਂਜੀ ਇੱਕ ਫੜਾ ਹੋਇਆ ਜੀ ਸਵਰਨ ਸਿੰਘ ਫਰੋਆ ਜੀ ਮਵਾਕਪੁਰਾ ਜਿਹਦੀ ਗੱਡੀ ਚ ਗਏ ਨੇ ਹਾਂਜੀ ਹਾਂਜੀ ਗੱਡੀ ਫੜਨੀ ਹਾਂਜੀ ਸਾਰਨੇ ਦੱਸਿਆ ਸੀਗਾ ਐਸਐਸ ਸਾਹਿਬ ਨੇ ਕੱਲਰ ਗੱਡੀ ਫੜਦੀ ਆ ਉਹਦੀ ਤੇ ਉਹ ਫੜਦੇ ਬਾਕੀ ਨਹੀਂ ਜੀ ਹਜੇ ਫੜਾ ਸਰ ਫਰਮਾਂ ਲਸੂ ਡਾਕਟਰ ਨਵਦੀਪ ਸਿੰਘ ਸਰ ਲਾਈਦਰ ਵੀ ਆਇਆ ਕੀ ਹੈ ਮਾਮਲਾ ਹਾਂਜੀ ਸਰ ਵੀਰੇ ਕੋ ਦੋ ਆਏ ਆ ਲੋਹਾਰੀਆਂ ਫੇਟ ਤੋਂ ਤੇ ਇੱਕ ਦਾ ਨਾਮ ਹੈ ਜਗਦੀਪ ਸਿੰਘ ਤੇ ਦੂਸਰੇ ਹੈਗੇ ਮਲਕੀਤ ਸਿੰਘ ਤੇ ਜਿਹੜੇ ਮਲਕੀਤ ਸਿੰਘ ਉਹਨਾਂ ਦੇ ਫਾਦਰ ਹੈ ਜਗਦੀਪ ਸਿੰਘ ਦੇ ਬੇਟੇ ਤੇ ਇਹ ਹੈਗਾ ਕਿੰਨਾ ਸਖਤ ਹੈਗੀ ਤੇ ਕੀ ਲੱਗਦਾ ਹੈ ਆ ਦੋਨਾਂ ਦੇ شارਪ ਇੰਜਰੀ ਆ ਕਿਸੇ ਸ਼ਾਰਪ ਵੈਪਨ ਨਾਲ ਮਾਰੇ ਹੋਇਆ ਤੇ ਆਪਾਂ ਸਿਚ ਕਰਤੇ ਬਾਕੀ ਅੰਡਰ ਅਬਜ਼ਰਵੇਸ਼ਨ ਚ ਹੈ ਸੀਰੀਅਸ ਨਹੀਂ ਗਿਆ ਠੀਕ ਹੈਗੇ ਸਟੇਜ ਸਰ ਹਾਲੇ ਤਾਂ ਸਟੇਬਲ ਆ ਬਾਕੀ ਟਰੀਟਮੈਂਟ ਤੋਂ ਬਾਅਦ ਪਤਾ ਲੱਗੇਗਾ ਕੀ ਲੜਾਈ ਕਿੰਨੀ ਦਬਿਤ ਪਤਾ ਲੱਗੇਗਾ ਇਹਦੇ ਬਾਰੇ ਵੀ ਪੁੱਛੋ